ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਜਸਮੀਤ ਚੌਵੀ ਸਾਲ ਦਾ ਜਵਾਨ ਮੁੰਡਾ, ਸੋਹਣਾ ਸੁਨੱਖਾ, ਸਾਫ਼ ਰੰਗ, ਉੱਚਾ ਲੰਮਾ ਕੱਦ, ਗੁਰਦਾਸਪੁਰ ਤੋਂ ਆਪਣੇ ਚਾਚੇ ਦੇ ਘਰ ਦਿੱਲੀ ਰਹਿਣ ਲਈ ਆਇਆ। ਉਸ ਨੇ ਉੱਥੇ ਕੋਈ ਫੈਕਟਰੀ ਲਾਉਣੀ ਸੀ, ਜਿਸ ਲਈ ਉਹ ਥੋੜ੍ਹਾ ਤਜਰਬਾ ਆਪਣੇ ਚਾਚੇ ਨਾਲ ਕੰਮ ਕਰਕੇ ਲੈਣਾ ਚਾਹੁੰਦਾ ਸੀ। ਚਾਚੇ ਨੇ ਹੀ ਕਿਹਾ ਸੀ ਕਿ ਚਾਰ ਛੇ ਮਹੀਨੇ ਮੇਰੇ ਨਾਲ ਲਾ ਲੈ, ਫਿਰ ਆਪਣਾ ਕੰਮ ਕਰੀਂ। ਚਾਚਾ ਜੀ ਮਤਲਬ ਹਰਬੰਸ ਸਿੰਘ ਦੇ ਸਾਹਮਣੇ ਦੇ ਘਰ ਪਰਿਵਾਰ ਵੀ ਚੰਗੇ ਪਿਆਰ ਵਾਲੇ ਸਨ ਤੇ ਉਹਨਾਂ ਦੇ ਦੋ ਕੁੜੀਆਂ ਸਨ। ਵੱਡੀ ਦਾ ਨਾਂ ਜੱਸੀ ਤੇ ਛੋਟੀ ਪ੍ਰੀਤੀ ਸੀ। ਜੱਸੀ ਪਤਲੀ, ਲੰਮੀ, ਸੋਹਣੀ ਰੱਜ ਕੇ। ਜਸਮੀਤ ਨੂੰ ਉਸ ਨੂੰ ਵੇਖਦਿਆਂ ਹੀ ਇੱਕ ਆਸ ਜਿਹੀ ਬੱਝੀ, ਪਰ ਛੇਤੀ ਹੀ ਪਤਾ ਲੱਗ ਗਿਆ ਕਿ ਉਹ ਮੰਗੀ ਹੋਈ ਸੀ ਤੇ ਮੁੰਡਾ ਬਾਹਰ ਆਸਟ੍ਰੇਲੀਆ ਰਹਿੰਦਾ ਸੀ। ਵਿਆਹ ਹਾਲੇ ਰੁਕ ਕੇ ਸੀ, ਚਾਰ ਮਹੀ ਪੰਜ ਮਹੀਨੇ ਬਾਅਦ। ਜਸਮੀਤ ਦਾ ਸੁਭਾਅ ਮਿਲਾਪੜਾ ਸੀ ਤੇ ਛੇਤੀ ਹੀ ਉਹ ਚਾਚਾ ਜੀ ਦੇ ਪਰਿਵਾਰ ਵਾਂਗ ਉਹਨਾਂ ਦੇ ਪਰਿਵਾਰ ਨਾਲ ਇੱਕ-ਮਿੱਕ ਹੋ ਗਿਆ। ਸਵੇਰੇ ਚਾਚੇ ਨਾਲ ਫੈਕਟਰੀ ਜਾਣਾ ਤੇ ਸ਼ਾਮੀਂ ਆਉਣਾ, ਇਹ ਰੂਟੀਨ ਸੀ। ਨਾ ਉਸ ਕੋਲ ਬਹੁਤਾ ਟਾਈਮ ਤੇ ਨਾ ਉਸ ਨੂੰ ਕੋਈ ਵਾਧੂ ਸ਼ੌਂਕ। ਛੁੱਟੀ ਵਾਲੇ ਦਿਨ ਗੁਰਦੁਆਰੇ ਚਲੇ ਜਾਣਾ ਤੇ ਬਚੇ ਸਮੇਂ ਘਰ ਚਾਚੀ ਪੰਮੀ ਨਾਲ ਹੱਥ ਵਟਾ ਦੇਣਾ, ਕੁਝ ਘਰ ਤੇ ਕੁਝ ਬਾਜ਼ਾਰ ਦੇ ਕੰਮਾਂ ਵਿੱਚ। ਗੱਲਾਂ ਬਾਤਾਂ ਕਰਦਿਆਂ ਇੱਕ ਦਿਨ ਚਾਚੀ ਨੇ ਮੀਤ ਨੂੰ ਕਿਹਾ ਕਿ ਬੀਬੀ ਨਾਲ ਗੱਲ ਹੋਈ ਤੇਰੀ, ਕਹਿੰਦੇ ਕਿ ਮੀਤੇ ਲਈ ਦਿੱਲੀ ਹੀ ਕੋਈ ਕੁੜੀ ਲੱਭ ਦਿਓ, ਮੁੰਡਾ ਹੁਣ ਦਿੱਲੀ ਵਾਲਾ ਹੋ ਗਿਆ। ਪੰਮੀ ਵੀ ਹੱਸਦੀ ਹੱਸਦੇ ਬੋਲੀ, ਦੱਸ ਫਿਰ ਹੁਣ ਤੇਰੇ ਲਈ ਕੁੜੀ ਲੱਭੀਏ, ਕਿਹੋ ਜਿਹੀ ਚਾਹੀਦੀ ਏ? ਕੁਦਰਤੀ ਉਸੇ ਵੇਲੇ ਜੱਸੀ ਸਾਹਮਣੇ ਗੇਟ ਵਿੱਚ ਦਿਸ ਪਈ ਤੇ ਸਹਿਜ ਸੁਭਾਅ ਉਹਦੇ ਮੂੰਹੋਂ ਨਿਕਲ ਗਿਆ, ਇਹੋ ਜਿਹੀ ਜਾਂ ਇਹੀ ਦਵਾ ਦੇ। ਚਾਚੀ ਵੀ ਇੱਕ ਮਿੰਟ ਲਈ ਹੈਰਾਨ ਰਹਿ ਗਈ ਤੇ ਜਸਮੀਤ ਵੀ ਝੱਕ ਗਿਆ, ਕੀ ਬੋਲ ਦਿੱਤਾ। ਪਰ ਗੱਲ ਸੰਭਾਲਦਿਆਂ ਬੋਲਿਆ, ਚਾਚੀ ਮੈਂ ਤੇ ਮਜ਼ਾਕ ਕਰ ਰਿਹਾ ਹਾਂ, ਮੈਂ ਨਹੀਂ ਕਰਾਉਣਾ ਵਿਆਹ ਹਾਲੇ। ਸਮਾਂ ਬੀਤਿਆ ਤੇ ਜੱਸੀ ਦੇ ਵਿਆਹ ਦਾ ਦਿਨ ਵੀ ਨੇੜੇ ਆ ਗਿਆ। ਸਾਰਾ ਪਰਿਵਾਰ ਵੀ ਜੱਸੀ ਦੇ ਵਿਆਹ ਵਿੱਚ ਰੁੱਝ ਗਿਆ, ਨਾਲ ਜਸਮੀਤ ਵੀ। ਇਹ ਹੁਣ ਕੋਈ ਓਪਰਾ ਨਹੀਂ ਸੀ ਰਹਿ ਗਿਆ ਜੱਸੀ ਦੇ ਪਰਿਵਾਰ ਵਿੱਚ ਵੀ। ਵਿਆਹ ਦੇ ਕਈ ਕੰਮਾਂ ਵਿੱਚ ਹੱਥ ਵਟਾਉਂਦਾ ਖੁਸ਼ੀ ਮਹਿਸੂਸ ਕਰ ਰਿਹਾ ਸੀ, ਪਰ ਪਤਾ ਨਹੀਂ ਕਿਉਂ ਉਹਦੇ ਦਿਲ ਦੇ ਕਿਸੇ ਕੋਨੇ ਵਿੱਚ ਇੱਕ ਟੀਸ ਜਿਹੀ ਸੀ। ਪਰ ਇਹ ਉਸ ਨੂੰ ਸਮਝ ਨਹੀਂ ਪਾ ਰਿਹਾ ਸੀ। ਸ਼ਗਨ ਲੱਗਾ, ਰਾਤੀਂ ਗਾਉਣ ਬੈਠੇ। ਸਾਰੀ ਰਾਤ ਨੱਚਦੇ ਟੱਪਦੇ ਰਹੇ। ਸਵੇਰੇ ਬਰਾਤ ਸੀ। ਸਵੇਰ ਵੀ ਜਲਦੀ ਹੀ ਹੋ ਗਈ ਸਭ ਦੀ। ਸਭ ਬਰਾਤ ਦੇ ਸਵਾਗਤ ਲਈ ਤਿਆਰੀ ਵੇਖਣ ਵਿੱਚ ਰੁੱਝੇ ਸਨ। ਜੱਸੀ ਸ਼ਾਇਦ ਬਿਊਟੀ ਪਾਰਲਰ ਤਿਆਰ ਹੋਣ ਚਲੀ ਗਈ ਸੀ। ਇੱਕਦਮ ਇੱਕ ਗੁੱਸੇ ਤੇ ਦਰਦ ਭਰੀ ਉੱਚੀ ਜਿਹੀ ਆਵਾਜ਼ ਨੇ ਸਾਰਿਆਂ ਦੇ ਕਦਮ ਰੋਕ ਦਿੱਤੇ।
ਜੱਸੀ ਦੇ ਪਿਤਾ ਜੀ ਫੋਨ ਤੇ ਸੀ ਤੇ ਫੋਨ ਸੁਣਦੇ ਹੀ ਫੋਨ ਵਗਾਹ ਕੇ ਮਾਰਿਆ। ਜੱਸੀ ਦੀ ਮਾਂ ਨੂੰ ਆਵਾਜ਼ ਮਾਰਨ ਲੱਗੇ ਕਿ ਸਾਡੇ ਨਾਲ ਧੋਖਾ ਹੋਇਆ ਹੈ, ਧੋਖਾ। ਮੈਂ ਵਿਆਹ ਨਹੀਂ ਹੋਣ ਦੇਣਾ। ਕਿਸੇ ਕੁਝ ਸਮਝ ਨਾ ਲੱਗੇ ਕਿ ਗੱਲ ਕੀ ਹੋਈ। ਬੈਠਿਆ ਪਾਣੀ ਛਾਣੀ ਪਿਆਇਆ ਤਾਂ ਪਤਾ ਲੱਗਾ ਕਿ ਮੁੰਡਾ ਆਸਟ੍ਰੇਲੀਆ ਪਹਿਲਾਂ ਹੀ ਵਿਆਹਿਆ ਹੋਇਆ ਹੈ ਗੋਰੀ ਦੇ ਨਾਲ, ਘਰ ਪਰਿਵਾਰ ਵਾਲਾ ਹੈ। ਉੱਥੇ ਉਹਨਾਂ ਨੂੰ ਹਨੇਰੇ ਵਿੱਚ ਰੱਖ ਕੇ ਇੰਡੀਆ ਦੂਜਾ ਵਿਆਹ ਕਰਵਾ ਰਿਹਾ ਹੈ ਤੇ ਸਾਰਿਆਂ ਦੇ ਰੰਗ ਉੱਡ ਗਏ। ਹੁਣ ਕੀ ਕਰਨਾ ਹੈ? ਜੱਸੀ ਦਾ ਪਿਓ ਕਹਿੰਦਾ, ਕਰਨਾ ਕੀ, ਜੇ ਬਰਾਤ ਆਈ ਤੇ ਮੁੰਡੇ ਨੂੰ ਗੋਲੀ ਮਾਰ ਦੇਵਾਂਗਾ, ਪਰ ਕੁੜੀ ਨਹੀਂ ਦਿੰਦਾ ਹੁਣ। ਜੱਸੀ ਦੀ ਮਾਂ ਬੇਹੋਸ਼ ਜਿਹਾ ਹੋਣ ਲੱਗੀ। ਆਹ ਕੀ ਭਾਣਾ ਵਰਤ ਗਿਆ। ਹੋਸ਼ ਆਏ ਤੇ ਰੋਵੇ ਕਿ ਮੇਰੀ ਧੀ ਜੱਸੀ ਦਾ ਕੀ ਕਸੂਰ, ਉਸ ਨੂੰ ਤਾਂ ਦਾਗ ਲੱਗ ਗਿਆ। ਲੋਕ ਗੱਲਾਂ ਕਰਨਗੇ, ਸਾਰੀਆਂ ਤਿਆਰੀਆਂ ਹੋਈਆਂ, ਕੁੜੀ ਪਾਰਲਰ ਤਿਆਰ ਹੋ ਰਹੀ, ਉਸ ਵਿਚਾਰੀ ਦੇ ਦਿਲ ਤੇ ਕੀ ਬੀਤੇਗੀ। ਇਹ ਸੋਚ ਕੇ ਤਾਂ ਸਭ ਪਰੇਸ਼ਾਨ ਸੀ। ਚੰਗਾ ਜਸਮੀਤ ਨੂੰ ਵੀ ਨਹੀਂ ਕੁਝ ਲੱਗ ਰਿਹਾ ਸੀ, ਪਰ ਕਰ ਕੁਝ ਨਹੀਂ ਸੀ ਸਕਦਾ। ਜੱਸੀ ਦੇ ਪਿਓ ਨੂੰ ਵੀ ਸਦਮਾ ਜਿਹਾ ਲੱਗਾ, ਇੱਕਦਮ ਚੱਕਰ ਖਾ ਕੇ ਗਿਰ ਪਿਆ। ਪਾਣੀ ਛੱਟਾ ਮਾਰ ਕੇ ਉਠਾਇਆ। ਉਹ ਵੀ ਕੁਝ ਸਮਝ ਨਹੀਂ ਪਾ ਰਿਹਾ ਕਿ ਹੁਣ ਕੀ ਹੋਵੇਗਾ। ਇੰਨੇ ਨੂੰ ਚਾਚੀ ਨੂੰ ਪਤਾ ਨਹੀਂ ਕੀ ਹੋਇਆ, ਚਾਚੇ ਦੇ ਕੰਨ ਵਿੱਚ ਕੁਝ ਕਹਿੰਦੀ ਤੇ ਜੱਸੀ ਦੇ ਪਿਤਾ ਦੀ ਬਾਂਹ ਫੜ ਅੰਦਰ ਕਮਰੇ ਵਿੱਚ ਲੈ ਗਈ, ਜਿੱਥੇ ਜੱਸੀ ਦੀ ਮਾਂ ਪਈ ਸੀ। ਕਹਿੰਦੀ ਕਿ ਵੀਰ ਜੀ, ਜੱਸੀ ਮੇਰੀ ਧੀਆਂ ਵਰਗੀ ਹੈ, ਤਿਆਰੀਆਂ ਸਭ ਹੋ ਰੱਖੀਆਂ ਨੇ, ਹੋਣੀ ਸੀ, ਜੱਸੀ ਦਾ ਕੀ ਕਸੂਰ ਤੇ ਤੁਸੀਂ ਕਿਉਂ ਦਿਲ ਛੋਟਾ ਕਰਦੇ ਹੋ? ਜੇ ਕਹੋ ਤਾਂ ਮੇਰਾ ਭਤੀਜਾ ਜਸਮੀਤ ਜੱਸੀ ਦਾ ਵਿਆਹ ਕਰਵਾ ਦਿਓ। ਮੁੰਡਾ ਚੰਗਾ ਹੈ, ਤੁਸੀਂ ਵੇਖ ਹੀ ਰਹੇ ਹੋ ਪੰਜ ਛੇ ਮਹੀਨਿਆਂ ਤੋਂ। ਮਿਹਨਤੀ ਹੈ, ਘਰ ਜ਼ਮੀਨਾਂ ਸਭ ਹਨ, ਸੋਹਣਾ ਸੌਖਾ ਘਰ ਹੈ, ਰੱਬ ਦਾ ਦਿੱਤਾ ਸਭ ਕੁਝ ਹੈ। ਜੇ ਕਹੋ ਤਾਂ ਮੈਂ ਗੱਲ ਕਰਾਂ ਭਰਜਾਈ ਜੀ ਨਾਲ। ਮੁੰਡਾ ਤੇ ਉਹਦੇ ਮਾਤਾ-ਪਿਤਾ ਮੰਨ ਜਾਣਗੇ ਖੜ੍ਹੇ ਪੈਰ ਵਿਆਹ ਨੂੰ। ਜੱਸੀ ਦੇ ਪਿਤਾ ਨੇ ਕਿਹਾ। ਪੰਮੀ ਕਹਿੰਦੀ, ਮੇਰਾ ਦਿਲ ਕਹਿੰਦਾ ਹੈ ਮੰਨ ਜਾਣਗੇ। ਪਹਿਲਾਂ ਤੁਸੀਂ ਦੱਸੋ, ਜੱਸੀ ਤੇ ਤੁਸੀਂ ਰਾਜ਼ੀ ਹੋ? ਉਹ ਕਹਿੰਦੇ, ਜੱਸੀ ਨੇ ਤਾਂ ਪਹਿਲਾਂ ਵੀ ਕਦੇ ਨਾਂਹ ਨਹੀਂ ਕੀਤੀ, ਚਾਹੇ ਉਹਦਾ ਦਿਲ ਨਹੀਂ ਸੀ ਕਿ ਵਿਦੇਸ਼ ਜਾਵਾਂ, ਪਰ ਮੇਰਾ ਕਿਹਾ ਨਹੀਂ ਮੋੜਿਆ। ਬਾਕੀ ਰਹੀ ਮੇਰੀ ਗੱਲ, ਮੈਂ ਜਸਮੀ ਮੈਨੂੰ ਜਸਮੀਤ ਪਸੰਦ ਹੈ। ਵੇਖਿਆ ਸੁਣਿਆ ਘਰ ਦਾ ਬੱਚਾ ਹੈ, ਜੇ ਮੰਨ ਜਾਵੇ ਮੇਰੀ ਪੱਗ ਉਛਲਣੋਂ ਬਚ ਜਾਏਗੀ। ਇਹ ਸੁਣਦੇ ਹੀ ਪੰਮੀ ਨੇ ਭਰਜਾਈ ਨੂੰ ਫੋਨ ਲਾਇਆ, ਉਹਨਾਂ ਸਾਹਮਣੇ ਸਾਰੀ ਗੱਲ ਦੱਸੀ ਤੇ ਪੱਲਾ ਅੱਡਿਆ, ਕਿਹਾ ਕਿ ਜੱਸੀ ਮੇਰੀ ਧੀਆਂ ਵਰਗੀ ਏ ਤੇ ਜਸਮੀਤ ਮੇਰਾ ਪੁੱਤ, ਭਰੋਸਾ ਕਰਕੇ ਲਾਜ ਰੱਖ ਦੇ, ਤੇਰੇ ਚਾਅ ਰੀਝਾਂ ਉਹ ਪਿੰਡ ਆ ਸਾਰੇ ਪੂਰੇ ਕਰ ਦਿਆਂਗੇ। ਉਹ ਕਹਿੰਦੀ, ਮੇਰੇ ਚਾਅ ਰੌਣਕਾਂ ਤੋਂ ਇਲਾਵਾ ਮੇਰੇ ਲਈ ਇੱਕੋ ਪੁੱਤ ਹੈ ਮੇਰਾ, ਜੇ ਉਹ ਰਾਜ਼ੀ ਤੇ ਕਰਵਾ ਦੇ ਲਾਵਾਂ।
ਫਿਰ ਇੱਥੇ ਰਿਸੈਪਸ਼ਨ ਰੱਖ ਲੈਂਦੇ ਹਾਂ। ਇੰਨਾ ਸੁਣਦੇ ਹੀ ਚਿਹਰੇ ਤੇ ਰੌਣਕ ਜਿਹੀ ਆਈ ਤੇ ਆਵਾਜ਼ ਮਾਰ ਜਸਮੀਤ ਨੂੰ ਅੰਦਰ ਬੁਲਾ ਲਿਆ ਤੇ ਸਾਰੀ ਗੱਲ ਦੱਸੀ ਅਤੇ ਜੱਸੀ ਦੇ ਪਿਤਾ ਨੇ ਪੈਰ ਫੜ ਲਏ ਜਸਮੀਤ ਦੇ ਕਿ ਇੱਜ਼ਤ ਰੱਖ ਲੈ ਪੁੱਤਰ। ਜਸਮੀਤ ਕਹਿੰਦਾ, ਪੁੱਤਰ ਵੀ ਕਹਿ ਰਹੇ ਹੋ ਤੇ ਪੈਰ ਵੀ ਫੜ ਰਹੇ ਹੋ, ਇੰਜ ਨਾ ਕਹੋ, ਮੈਨੂੰ ਕੁਝ ਸਮਝ ਨਹੀਂ ਆ ਰਿਹਾ। ਮੈਂ ਕਦੇ ਇੰਜ ਸੋਚਿਆ ਨਹੀਂ ਸੀ, ਪਰ ਜੋ ਤੁਹਾਡੇ ਸਾਰਿਆਂ ਨੂੰ ਤੇ ਮੇਰੇ ਮਾਤਾ-ਪਿਤਾ ਨੂੰ ਮਨਜ਼ੂਰ, ਉਹ ਮੈਨੂੰ ਮਨਜ਼ੂਰ। ਇੰਨੇ ਨੂੰ ਜੱਸੀ ਵੀ ਆ ਪਹੁੰਚੀ ਤੇ ਸਾਰੀ ਗੱਲ ਸਿਰ ਝੁਕਾ ਕੇ ਸੁਣੀ ਤੇ ਪਿਤਾ ਨੇ ਜਸਮੀਤ ਬਾਰੇ ਪੁੱਛਿਆ ਤੇ ਉਹ ਸਿਰ ਝੁਕਾ ਲਿਆ। ਇੱਕੋ ਦਮ ਚਾਰੇ ਪਾਸੇ ਵਧਾਈਆਂ ਵਧਾਈਆਂ ਦਾ ਰੌਲਾ ਪੈ ਰਿਹਾ ਸੀ। ਵੇਖਦੇ ਵੇਖਦੇ ਉਸੇ ਪੰਡਾਲ ਵਿੱਚ ਬਰਾਤ ਸਜ ਗਈ। ਰਿਸ਼ਤੇਦਾਰੀ ਤੇ ਮੁਹੱਲੇ ਵਾਲੇ ਹੀ ਵੰਡ ਕੇ ਮੁੰਡੇ ਵਾਲੇ ਪਾਸੇ ਹੋ ਗਏ। ਗੁਰਦੁਆਰਾ ਸਾਹਿਬ ਗੁਰੂ ਸਾਹਿਬ ਦੀ ਹਜ਼ੂਰੀ ਲਾਵਾਂ ਲੈਂਦੇ ਜੱਸੀ ਸੋਚ ਰਹੀ ਸੀ ਕਿ ਰੱਬਾ, ਇੰਜ ਹੋਣਾ ਸੀ ਮੇਰਾ ਵਿਆਹ। ਅਰਦਾਸ ਤਾਂ ਮੈਂ ਹੀ ਕੀਤੀ ਸੀ ਕਿ ਮੈਂ ਦੇਸੋਂ ਬਾਹਰ ਨਹੀਂ ਜਾਣਾ, ਤੁਸੀਂ ਇੰਜ ਪੂਰੀ ਕਰਨੀ ਸੀ। ਉਧਰ ਜਸਮੀਤ ਸੋਚ ਰਿਹਾ ਸੀ ਕਿ ਰੱਬ ਜੀ, ਮੈਂ ਤਾਂ ਕੰਮ ਕਰਨ ਆਇਆ ਸੀ ਦਿੱਲੀ, ਦਿਲ ਦੇ ਕਿਸੇ ਕੋਨੇ ਵਿੱਚ ਚਾਹਿਆ ਤਾਂ ਸੀ ਕਿ ਜੱਸੀ ਵਰਗੀ ਮੈਨੂੰ ਵੀ ਮਿਲੇ, ਪਰ ਤੁਸੀਂ ਤਾਂ ਜੱਸੀ ਹੀ ਝੋਲੀ ਪਾ ਦਿੱਤੀ। ਗੁਰੂ ਸਾਹਿਬ, ਕੀ ਇਸੇ ਨੂੰ ਸੰਜੋਗ ਕਹਿੰਦੇ ਹਨ? ਉਧਰ ਵੀਡੀਓ ਫੋਨ ਰਾਹੀਂ ਜਸਮੀਤ ਦੇ ਮਾਂ-ਪਿਓ ਹੰਝੂ ਪੂੰਝਦੇ ਸੋਚੀ ਜਾ ਰਹੇ ਸਨ ਕਿ ਮੇਰੇ ਪੁੱਤ ਦੇ ਸੰਜੋਗ ਏਦਾਂ ਹੀ ਸਨ। ਸੰਜੋਗ ਜਦ ਰਲਦੇ ਹਨ ਤੇ ਸ਼ਾਇਦ ਇੰਜ ਹੀ ਹੁੰਦਾ ਹੈ। ਜੇ ਇਹ ਕਹਾਣੀ ਤੁਹਾਨੂੰ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।